ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਜਾ ਰਹੇ ਸੀਗੇ ਭਗਤਾ ਭਾਈ ਕਾ, ਤੇ ਮਿੱਤਰੋ ਉੱਥੇ ਆਪਾਂ ਕਰਨੀ ਸੀ ਇੱਕ ਵੀਡੀਓ, ਤੇ ਆਪਣੇ ਭਰਾ ਆ ਰਹੇ ਆਪਣੇ ਕੋਲੇ ਆਪਾਂ ਨੂੰ ਲੈਣ ਲਈ, ਤੇ ਮੈਨੂੰ ਲੱਗਦਾ ਉਹ ਆ ਰਹੇ ਆ। ਉਹ ਦੇਖੋ ਮਿੱਤਰੋ, ਉਹ ਆਉਂਦੇ ਆਗੇ। ਤੇ ਮਿੱਤਰੋ ਆਪਣੇ ਭਰਾ ਆ ਗਏ ਆਪਣੇ ਕੋਲੇ ਆ ਗਏ ਆਗੇ। ਹਾਂਜੀ ਬਾਈ ਜੀ, ਕੀ ਹਾਲ ਨੇ ਜੀ?
ਹਾਂਜੀ ਬਾਈ, ਕਿਵੇਂ ਹੋ? ਠੀਕ ਹੋ? ਓਕੇ ਆ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਓਕੇ ਜੀ, ਓਕੇ ਓਕੇ। ਚਲਿਏ, ਰੈਡੀ?
ਹਾਂਜੀ ਹਾਂਜੀ, ਰੈਡੀ ਹੈ ਜੀ।
ਚਲੋ ਜੀ, ਚਲੋ ਚਲੋ ਫਿਰ। ਓਕੇ, ਕੈਮੋ ਕੈਮ
ਚਲੋ ਬਾਈ ਜੀ। ਹਾਂਜੀ ਹਾਂਜੀ, ਓਕੇ ਜੀ। ਤੇ ਮਿੱਤਰੋ ਹੁਣ ਆਪਾਂ ਚੱਲਿਆਂਗੇ ਭੱਜ ਕੇ, ਗੱਡੀ 'ਚ ਬੈਠ ਗਏ ਆਂਗੇ। ਆਪਣੇ ਭਾਈ ਵਰਗੇ ਸੈੱਟ ਵੈਟ ਹੋਏ ਫਿਰਦੇ ਆ।
ਪੂਰੇ ਜੀ ਪੂਰੇ,
ਤੇ ਸਨਰੂਫ ਖੋਲ ਲਿਆ ਬਾਈ ਨੇ। ਗਾਣਾ ਬਿਨਾਂ ਤਾਂ ਕਹਿੰਦਾ ਗੱਡੀ ਤੁਰਦੀ ਵੀ ਨਹੀਂ ਗੀ, ਕਹਿੰਦਾ ਗਾਣੇ ਤਾਂ ਪਹਿਲਾਂ ਚਲਾਉਣੀ ਪੈਣੇ ਆਗੇ।
ਜਮਾ ਜਮਾ ਜਮਾ।
ਜਮਾ ਜੀ। ਹੋਰ ਜੀ ਮਿੱਤਰੋ, ਘਰ ਪਰਿਵਾਰ ਠੀਕ ਹੈ ਜੀ?
ਸਾਰੇ ਸਾਰੇ ਵਧੀਆ, ਓਕੇ। ਆਪਣੇ ਦੱਸ।
ਓਕੇ ਓਕੇ ਬਾਈ, ਜਮਾ ਓਕੇ ਆ ਜੀ, ਬਾਬੇ ਦੀ ਕਿਰਪਾ। ਤੇ ਮਿੱਤਰੋ ਜਾ ਕੇ ਆਪਾਂ ਅੱਗੇ ਕਰਦੇ ਆਂ ਗੱਲਬਾਤ, ਅੱਗੇ ਅੱਗੇ ਜਾਂਦੇ ਵੀਡੀਓ ਕਰਾਂਗੇ ਕੰਟੀਨਿਊ, ਆਪਾਂ ਕਰਦੇ ਆਂ ਗੱਲਬਾਤ। ਜਾਂਦੇ ਨੂੰ ਆਪਣਾ ਇੱਕ ਰੋਜ਼ ਟੱਕਰਿਆ ਇੱਥੇ, ਉੱਡਾ ਹੀ ਤੁਰਿਆ ਜਾਂਦਾ ਗਾ, ਲਾਈ ਮਾੜੀ ਜਾਲੀ ਬਾਈ। ਤੇ ਮਿੱਤਰੋ ਦੇਖੋ, ਦੂਰੋਂ ਤਾਂ ਐਂ ਭੁਲੇਖਾ ਪੈਂਦਾ ਜਿਵੇਂ ਬੰਦਾ ਹੁੰਦਾ ਗਾ, ਪਰ ਜਦੋਂ ਨੇੜੇ ਆਏ ਉਦੋਂ ਪਤਾ ਲੱਗਿਆ ਵੀ ਇਹ ਤਾਂ ਰੋਜ਼ ਆਗਾ। ਮਿੱਤਰੋ ਆਪਾਂ ਪਹੁੰਚ ਗਏ ਹਰਨਾਮ ਸਿੰਘ ਵਾਲੇ ਪੰਪ ਤੇ, ਤੇ ਇੱਥੇ ਪਾਉਣਾ ਸੀਗਾ ਤੇਲ। ਬਾਈ ਕਹਿੰਦੇ ਪਹਿਲਾਂ ਤੇਲ ਪਵਾ ਲਈ, ਫੇਰ ਹੀ ਚੱਲਾਂਗੇ ਗਾਂਹ ਨੂੰ। ਤੇ ਮਿੱਤਰੋ ਗੱਡੀ ਦੇਖੋ ਬਾਈ ਇਹਨੇ ਪੂਰੀ ਰੀਝ ਨਾਲ ਰੱਖੀ ਵੀ ਹੈਗੀ, ਪੂਰੀ ਚਮਕੀ ਜਾਂਦੀ ਹੈਗੀ, ਧੋ ਸਵਾਰ ਕੇ ਲੈ ਕੇ ਆਏ ਬਾਈ।
ਮੂਸੇ ਮੂਸੇ ਵਾਲੇ ਦਾ ਕਰਕੇ ਲਿਖਿਆ ਬਾਈ ਆ, ਮੂਸੇ ਵਾਲਾ ਸੁਣਦੇ ਸੀ, ਅੱਜ ਵੀ ਸੁਣਦੇ ਆ, ਉਹਦਾ ਕਰਕੇ ਲਿਖਿਆ ਵਾ।
ਬਾਈ ਬਾਹਲਾ ਵੱਡਾ ਫੈਨ ਆ ਬਾਈ ਮੂਸੇ ਵਾਲੇ ਦਾ। ਦੇਖ ਯਾਰ, ਜਿਹੜਾ ਬਾਈ ਨੇ ਲਿਖਾਈ ਵਿੱਚ ਆਇਆ ਬੈਕ, ਬਾਈ ਨੇ ਗਾਣਾ ਕੱਢਿਆ ਤੇ ਬਾਈ ਨੇ ਇੱਥੇ ਗੱਡੀ ਲਿਖਾਤਾ ਹਨਾ। ਨਹੀਂ ਠੀਕ ਆ ਯਾਰ। ਤੇ ਮਿੱਤਰੋ ਆਪਾਂ ਪਹੁੰਚ ਗਏ ਭਗਤਾ ਭਾਈ ਕਾ, ਤੇ ਆਪਾਂ ਗੱਡੀ ਉਰੇ ਲਾਤੀ ਸੀਗੀ। ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਜਿੱਥੇ ਆਪਾਂ ਵੀਡੀਓ ਕਰਨੀ ਸੀ। ਆਪਣੇ ਭਾਈ ਵਰਗੇ ਨਾਲ ਸੈੱਟ ਵੈਟ ਜੇ ਹੋਣ ਲੱਗ ਗਏ ਸੀਗੇ। ਤੇ ਮਿੱਤਰੋ ਦੱਸੋ ਕੋਈ ਗੱਲਬਾਤ ਤਾਂ ਕਰੋ ਮਿੱਤਰੋ।
ਓਕੇ ਜੀ, ਇੱਕ ਰਿਪੋਰਟ ਜਮਾ ਜਮਾ, ਇੱਕ ਰਿਪੋਰਟ ਹੀ ਆ ਜਮਾ।
ਓਕੇ ਆ ਜਮਾ ਤੇ ਮਿੱਤਰੋ ਹੁਣ ਆਪਾਂ ਚੱਲੇ ਆਂਗੇ, ਗੱਡੀ ਗੁੱਡੀ ਘਰ ਦੀ ਚੈੱਕ ਹੋ ਗਈ ਆ, ਲੌਕ
ਰੋਡ ਦੇਖ ਮਰ
ਰੋਡ ਦੇਖ ਕੇ ਕ੍ਰਾਸ ਕਰਿਓ, ਨਾਲ ਹੀ ਨਾਲ ਲਾ ਕੇ ਲੈ ਜਾਗੇ ਦਵਾ ਉੱਪਰ ਤੇ ਕੋਈ।
ਲੈ ਕਰ ਲਾ ਆਫ ਕਿਹੜਾ।
ਮਿੱਤਰੋ ਆ ਗਏ ਸੀ ਆਪਾਂ ਇੱਥੇ, ਤੇ ਆਉਣ ਸਾਰ ਚਾਹ ਪਾਣੀ ਪੀਣ ਲੱਗ ਗਏ ਸੀਗੇ। ਉਹਨਾਂ ਨੇ ਆਪਾਂ ਨੂੰ ਚਾਹ ਚੂਹ ਤਰੀ ਤੇ ਨਾਲ ਭੁਜੀਆ ਬਿਸਕੁਟ ਸੀਗੇ। ਮੁੰਡੇ ਮੋਚਾਂ ਮੋਚਾਂ ਮਰੋੜ ਕੇ ਸੈੱਟ ਹੋਣ ਲੱਗ ਗਏ, ਕਹਿੰਦੇ ਹੁਣ ਲਿਆ ਦਾਂਗੇ ਨਹੀਂ ਰੀਤ ਆਪਾਂ। ਖਾ ਖਾ ਲਾ ਕੋਈ ਨਾ, ਸੰਗ ਤਾਂ ਮੰਨੀ ਨਾ, ਵੀਡੀਓ ਤਾਂ ਆਪਾਂ ਬੰਦ ਕਰਤੀ। ਛਕਲਾ ਛਕਲਾ ਕੋਈ ਨਾ, ਕਰਤੀ ਬੰਦ। ਉਹ ਨਹੀਂ ਨਹੀਂ, ਬੁੱਕ ਨਹੀਂ ਭਰਨਾ, ਉਹ ਜੇਬ ਉਹ ਜੇਬ 'ਚ ਨਹੀਂ ਪਾਉਣੇ, ਜੇਬ 'ਚ ਨਹੀਂ ਪਾਉਣੇ, ਜੇਬ 'ਚ ਨਹੀਂ ਪਾ ਕੇ ਲੈ ਕੇ ਜਾਣੇ। ਹੈਂ ਆਹ ਖਾਏਗਾ? ਚੋਗਲਾ ਪਹਿਲਾਂ ਵੱਡਾ ਭਾਂਡਾ ਥਾਲ ਥੂਲ ਮੰਗਾ ਕੇ ਦੇਵਾਂ।
ਮੈਂ ਬਾਟੀ ਚ ਚਾਹ ਪੀ।
ਬਾਟੀ ਬਾਟੀ ਮੰਗਾ ਲੈਂਦੇ ਆ, ਕੋਈ ਬੱਠਲ ਬੁੱਠਲ ਚ ਪਾ ਲਾ, ਉਹ ਚ ਸੌਖੇ ਭਾਲੇ ਜਾਣਗੇ।
ਉਹ ਚਮਚਾ ਹੁੰਦਾ ਪੇਂਡੂਆ।
ਚਮਚੇ ਚੁਮਚੇ ਕਿੱਥੇ?
ਬੇਇੱਜ਼ਤੀ ਕਰਾਤੀ ਰਾਹ ਬੰਦੇ ਨੇ।
ਇਹ ਇਹਦਾ ਮੁੰਡਾ ਕਹਿੰਦਾ ਸਿੱਧਾ ਹੀ ਚੱਲਦਾ ਸਾਡਾ, ਕਹਿੰਦਾ ਚਮਚਾ ਚਮਚਾ ਵਰਤਦੇ ਨਹੀਂ ਅਸੀਂ ਕਹਿੰਦਾ।
ਚਾਹ ਵੀ ਦੇਖੋ। ਚੱਕੋ ਇਹਨੂੰ ਕਿੰਨਾ ਬਣਾਇਆ ਲੱਗਦਾ ਫਿਰ।
ਇਹਨੂੰ ਭਾਈ ਨੂੰ ਕੀ ਹਾਲ ਆ? ਕੋਈ ਨਹੀਂ, ਇਹਦਾ ਛਕਲਾ ਛਕਲਾ।
ਤੁਸੀਂ ਐਂ ਦੱਸੋ, ਚਾਹ ਤਾਂ ਪੀ ਲਓ
ਨਹੀਂ ਨਹੀਂ ਨਹੀਂ, ਸਹੀ ਹੈ ਸਹੀ ਆ, ਗਰਮ ਨਹੀਂ ਹੈਗੀ।
ਚਾਹ ਤਾਂ ਕੋਈ ਚੱਕਰ ਨਹੀਂ,
ਜੀਭ ਨਾ ਬਚਾਣੀ, ਦੇਖ ਕੇ ਪੀ ਪਰ।
ਹਨਾ।
ਹੈ।
ਆਏਂ ਜੇ ਚੱਕੋ ਯਾਰ, ਐਂ
ਦੇਖ ਡੇਢ ਵੀ ਗਿਆ, ਮਿੰਟ ਹੀ ਮਾਰਿਆ ਵੇ।
ਮੇਰੇ ਬਾ
ਮੈਨੂੰ ਬਹੁਤ ਸੋਹਣਾ ਲੱਗ ਰਿਹਾ,
ਇੱਕ ਰਿਪੋਰਟ ਆ।
ਕਿਉਂ
ਸੋਹਣਾ ਲੱਗਦਾ, ਪੂਰਾ ਸੋਹਣਾ ਲੱਗਦਾ। ਲੈ
ਐਂ ਰੱਖੋ, ਇਹ ਹਵਾ ਖੋਰ ਹੋ ਜਾਂਦੀ ਹੈ।
ਹਾਂ,
ਆ ਥੋੜਾ ਰਹਿ ਗਿਆ ਡੇਢ ਦੇ ਵੀ।
ਡੇਢ ਦੇ
ਐਂ ਕਰ, ਪ- ਪਹਿਲਾਂ ਇਕੱਠਾ ਕਰੋ ਇਹਨੂੰ ਐਂ
ਪਲੇਟ ਪਲੇਟ ਨੂੰ ਮੂੰਹ ਨੂੰ ਲਾ ਲਾ।
ਐਂ, ਫਿਰ ਐਂ ਜਾ ਜੇ। ਨਹੀਂ, ਐਂ ਤਾਂ ਹੌਲੀ ਹੌਲੀ ਖਾਣਾ ਨਮੇੜ।
ਜੇਬ ਪਾ ਲਾ।
ਨਾਲੇ ਕਹਿੰਦੇ ਮੈਂ ਕੱਲੀਆਂ ਉਹੀ ਖਾਨਾ ਗਾ।
ਹਾਂ, ਐਂ ਰੱਖ ਐਂ।
ਨਹੀਂ, ਨਾਲੇ ਨਾਲੇ ਕਹਿੰਦੇ ਮੈਂ ਕੱਲੀਆਂ ਉਹੀ ਖਾਨਾ ਕਰਨੀ।
ਜੇ ਜੇਬ ਪਾ ਲਾ।
ਨਾਲੇ ਕਹਿੰਦੇ ਪਲੇਟ ਨਹੀਂ ਨਾ ਪੈਣੀ। ਨਾਲੇ ਕਹਿੰਦੇ ਕੱਲੀਆਂ ਉਹੀ ਖਾਨਾ ਮੈਂ ਗੋਲ ਜੀਆਂ ਤੇ ਸਾਰਾ ਕੁਝ ਹੀ ਪਾਰ ਆ।
ਹਾਂ,
ਠੀਕ ਆ ਠੀਕ ਆ, ਓਵਰਆਲ ਹੀ ਕੰਮ ਹੈ।
ਮੈਂ ਕਹਣਾ ਹੱਥ ਦੀ ਰੋਟੀ ਵੀ ਰੱਖ ਲੈਂਦੇ ਆਪਾਂ।
ਨਹੀਂ ਨਹੀਂ, ਬਾਹਲਾ ਹੋ ਜਾਊਗਾ।
ਰਹੇਗਾ ਕਿੱਥੇ? ਸੜਕ ਤੇ ਪੈ ਜਾਣਾ।
ਚੱਲ ਮੈਂ ਨਾ ਚੂਹ ਚ ਪਾਇਆ ਬੇਸਾਂ ਬਾਹਰ ਰੱਖ ਲੈਣਾ।
ਅੰਦਰ ਲਗਾ ਅਜੇ ਲੰਘਾਇਆ ਨਹੀਂ ਮੂੰਹ।
ਮੇਰੇ ਯਾਰ ਹੁਣ।
ਸਿੱਧੀ ਮਾੜੀ ਹੁੰਦੀ ਹੈ।
ਹਾਂ ਹਾਂ, ਨਾ ਕਿਸੇ ਨੂੰ ਧਰਨ ਜੋਗੇ, ਇਹ ਆਪਣੇ ਜੋਗੇ ਹੀ ਆ।
ਨਹੀਂ, ਸਹੀ ਗੱਲ ਆ।
ਪਾਣੀ
ਨਾਲੇ ਮੋਟੇ ਨਾਲ ਕਿੱਥੇ ਢਿੱਡ ਭਰਦਾ ਮੁੰਡਾ, ਹੋਰ ਮੰਗਾ ਲਈ ਹੈ।
ਕਰਦੇ ਕਰਦੇ ਰੁਕ ਜਾ।
ਜਾ ਮੁੰਡਾ ਨਾ ਹੋਰ
ਇਹ ਬਾਟ ਇਹ ਬਾਟੀ ਵਾਲੇ ਆ, ਇਹ ਕੱਪਾਂ ਨਾਲ ਕਾਹਨੂੰ ਸਾਰਦੇ ਆ ਇਹ?
ਆਹ ਤਾਂ ਹੀ ਦਾ ਵੱਡਾ ਮੱਗਾ ਲਿਆ ਤਾ ਉਹਨਾਂ ਨੇ ਨਹੀਂ ਆਪਣੀ ਨਾ ਪਈ।
ਹੂੰ ਦੇਖ ਦੇਖ, ਹੁਣ ਤੇਰਾ ਹੁਣ ਤੇਰਾ ਆ ਵੀ ਹੋਰ ਚਾਹੀਦਾ
ਉਹ ਮੈਂ ਮੈਂ ਨਹੀਂ ਪੀਂਦਾ।
ਹੈਂ,
ਆ ਵੀ ਹੋਰ ਚਾਹੀਦਾ
ਇਹ ਤਾਂ ਬਸ ਯਾਰ।
ਹੈ। ਮੈਂ ਤਾਂ ਆਂਟੀ ਨੂੰ ਕਹਿੰਦਾ ਬਚ ਜੂ ਤੂੰ ਤਾਂ।
ਲਓ ਜੀ, ਧੰਨਵਾਦ।
ਕਹਿੰਦਾ ਅਮਲੀ ਚਾਹ ਬਿਨਾਂ ਨਹੀਂ ਸਾਰਦਾ ਤੇ ਰਾਹੀ ਰਾਹ ਬਿਨਾਂ ਨਹੀਂ ਸਾਰਦਾ ਹੈ।
ਉਹ ਦੇਖੀ ਦੇਖੀ ਦੇਖੀ,
ਲਓ ਜੀ, ਬਸ ਸਾਨੂੰ ਮੇੜੋ ਗੇੜਾ ਪਾ ਲਓ ਇੱਕ ਇੱਕ।
ਬਸ ਗਿਆ, ਵਰਤ ਗਿਆ ਹੁਣ ਤਾਂ।
ਮੈਂ ਤਾਂ ਜਦੋਂ ਸਬਰ ਕਰ ਲਾ।
ਤੂੰ ਕਿਵੇਂ ਠੰਡਾ ਚੱਲੀ ਜਾਂਦਾ ਅੱਜ?
ਹੈ ਜੀ, ਆਪਣੀ ਇੱਕ ਰਿਪੋਰਟ ਆ ਨਾ ਅੱਜ, ਇੱਕ ਰਿਪੋਰਟ ਆ ਬਸ,
ਤੂੰ ਕਿਵੇਂ ਠੰਡਾ ਚੱਲੀ ਜਾਂਦਾ? ਅੱਛਾ,
ਪਾ ਦੇ।
ਇੱਕ ਰਿਪੋਰਟ ਹੀ ਹੈ, ਦੂਜੀ ਨਹੀਂ ਕਰਨੀ।
ਹਾਂ, ਤੂੰ ਪੀਂਦਾ ਨਹੀਂ ਤੂੰ?
ਮੈਂ ਨਹੀਂ ਪੀਂਦਾ।
ਚੱਲ ਫਿਰ ਮੋੜਨੀ ਕਾਹਨੂੰ ਆ
ਚਲੋ ਜੀ,
ਉਹ ਡੋਲੂ ਲਿਆਉਣਾ ਸੀ ਘਰੇ ਹੀ ਲੈ ਚੱਲਦੇ ਓਏ, ਡੋਲੂ ਲਿਆਉਣਾ ਸੀ ਘਰੇ ਹੀ ਲੈ ਚੱਲਦੇ
ਹੈਂ? ਆ ਲੈ ਆ, ਇੱਕ ਤੇਰਾ,
ਡੋਲੂ ਵੀ ਇਹਨਾਂ ਤੋਂ ਹੀ ਲੈ ਲੈਂਦੇ ਆ।
ਹੈ।
ਇੱਕ ਤੇਰਾ, ਇੱਕ ਮੇਰਾ। ਆ ਲੈ ਵੀ।
ਹੁਣ ਤਾਂ
ਹੋਰ
ਝਾੜਤਾ ਨਹੀਂ, ਠੀਕ ਆ। ਤੇ ਘਰ ਦੇ ਕਢਾਇਆ ਵਾਂਗੂ ਹੀ ਚੱਕ ਤੇ ਤਾਂ।
ਤੜਕੇ ਦੇ ਫਿਰਦੇ
ਬਾਟ ਵਾਲੀ ਸੀ ਨਾ, ਰਾਜਸਥਾਨ ਤੋਂ ਆਏ ਆ।
ਹਾਂ ਹਾਂ, ਬਾੜ ਬਾਹਲੀ ਹੋ ਜਾਂਦੀ, ਸਹੀ ਗੱਲ ਆ।
ਵੱਡੀ ਗੱਲ ਕਰ, ਵੱਡੀ ਉਹਦੇ ਨਾਲ ਜਾਨੂੰ ਤੇ ਭੁੱਖ ਲੱਗੀ ਸੀ ਮੈਂ ਨਾ ਪਾਇਆ ਕਰ।
ਢਿੱਡ ਮੂੰਹ ਦੀ ਕਾਹਦੀ ਸੰਗ ਆ ਹਨਾ।
ਹਾਂ ਹਾਂ, ਮੈਂ ਵੀ ਹੁਣ ਮੜਾ ਕਰੋ ਫਿਰ ਕੋਈ ਆਲੂ ਉਲੂ ਦਾ ਪਰੌਂਠਾ।
ਓਕੇ।
ਤੇ ਵੀ ਆਹ ਮੁੰਡੇ ਦਾ ਤਾਂ ਇੰਨੇ ਕੁ ਨਾਲ ਕਿੱਥੇ ਢਿੱਡ ਭਰਦਾ ਗਾ। ਹੁਣ ਰੋਟੀਆਂ ਦੀ ਥਾਲੀ ਮੰਗਾ ਲਈ ਹੈਗੀ, ਹੁਣ ਦੇ ਦੋ ਨੇਰੀ ਇਹਦੀ ਵੀ, ਹੁਣ ਲਿਆ ਦੋ ਨੇਰੀ।
ਆਪਣੀ ਆਇਆਂ ਦੀ ਸੇਵਾ ਬਹੁਤ ਕੀਤੀ ਜਾ ਰਹੀ ਹੈ।
ਆ ਵੇਖੇ ਬਈ ਇੱਧਰ।
ਨਾ ਨਾ, ਆਹ ਕੰਮ ਨਹੀਂ ਕਰਨਾ, ਆਹ ਕੰਮ ਨਹੀਂ ਕਰਨਾ।
ਉਹ ਕੀ ਕਰਾਂ ਜੀ, ਘਰੋਂ ਕੱਢੇ ਕੱਢੇ ਵੇ ਆ, ਮਿਲਦਾ ਹੀ ਨਹੀਂ ਕੁਝ।
ਪਾਣੀ ਲੱਗੀ
ਸਾਨੂੰ ਜੀ ਘਰੋਂ ਕੱਢਤਾ, ਅਸੀਂ ਜੰਗਲਾਂ 'ਚ ਰਾਤਾਂ ਕੱਢਦੇ ਫਿਰਦੇ ਆ।
ਤੇ ਮਿੱਤਰੋ, ਮੁੰਡਿਆਂ ਨੇ ਮਿੰਟ ਤਾਂ ਦੋ ਹੀ ਲਾਏ ਆ ਕਿ ਕਰਤੀ ਖਾਲੀ ਪਲੇਟਾਂ ਜੀਆਂ, ਜਮੀ ਖਾਲੀ ਕਰਤੀਆਂ।
ਫਿਰ ਉਹਦੀ ਪਾਰਟੀ ਵੀ ਰਹਿੰਦੀ ਹੈ ਇੱਕ।
ਦੇਖ ਨੇਰੀ ਲਈ ਤੁਰੇ ਜਾਂਦੇ ਆ ਦੋਨੇ ਮੁੰਡੇ।
ਅੜੀ
ਨਿਆਣਾ ਡਿੱਗਣ ਉੱਤੇ ਆ ਵਿੱਚ ਦੀ ਚਾਹ ਟਕਣ ਖਾਤਰ ਹੈ।
ਕਾਹਦੇ ਵਾਸਤੇ ਇਹ?
ਉਹ ਮੀਂਹ 'ਚ ਭਿੱਜਣ
ਠੀਕ ਆ, ਹਾਂ ਹੋ ਸਕਦਾ ਇਹ ਵੀ।
ਮੰਜ਼ਲ ਦੋ ਹੋ ਜੂ ਨਾ। ਆਹਾ ਫਿਰ ਬਈ
ਇਹ ਸੌਸ ਇਹਦੇ ਵਿੱਚ ਪਾਉਣ ਨੂੰ ਚਾਹ ਵਿੱਚ ਇਹ।
ਇਹ ਹੁਣ ਮੈਂ ਦੱਸਦਾ, ਐ ਨਹੀਂ ਖਾਈਦਾ ਹੁੰਦਾ।
ਨਹੀਂ, ਇਹ ਸੌਸ ਚਾਹ ਚ ਪਊ।
ਡਰ ਜਾਵਾਂ ਮੈਂ।
ਹਾਂ, ਉਹ ਬਣਾਉਣ ਵਾਸਤੇ ਨਾ ਇਹ।
ਸਟਾਰਬਕਸ ਚ ਬੈਠਾ।
ਕਿਆ ਹੁਣ ਅਸੀਂ ਚਾਹ ਚੁ ਪੀ ਲਈ, ਵਿਹਲੇ ਹੋ ਗਏ ਕਿ
ਊਸ਼ਾ ਕੰਪਨੀ ਦਾ।
ਕਿਹੜੀ ਕੰਪਨੀ ਦਾ?
ਇਹ ਦੇਖ, ਉੱਪਰ ਦੇਖ ਤੂੰ।
ਆਹ ਕਿੱਥੇ ਟਿਕੂ?
ਅੱਛਾ, ਐਂ ਚੱਲ ਪੈਂਦਾ, ਠੀਕ ਆ।
ਚੱਲ ਪਿਆ।
ਉਹ
ਮੈਨੂੰ ਖਰਾਬ ਕਰਤਾ ਉਹ ਮੈਂ।
ਨਹੀਂ ਨਹੀਂ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਓਕੇ, ਚਲੀਏ।
ਲਓ ਮਿੱਤਰੋ, ਆਪਣਾ ਮਿੱਤਰੋ ਆਪਣਾ ਇੱਥੇ ਨਿਬੜ ਗਿਆ ਕੰਮ। ਹੁਣ ਆਪਾਂ ਚੱਲੇ ਆ ਪਿੰਡ ਨੂੰ ਵਾਪਸ, ਤੇ ਉਹ ਸਾਹਮਣੇ ਆਪਣੀ ਖੜੀ ਹੈ ਗੱਡੀ। ਹੁਣ ਆਪਾਂ ਚੱਲੇ ਆ ਗੱਡੀ ਵੱਲ। ਤੇ ਆਹ ਮੁੰਡਾ ਤਾਂ ਇੱਥੇ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ। ਹੋਰ ਤਾਂ ਨਹੀਂ ਕੁਝ ਖਾਣਾ ਸੀ?
ਨਹੀਂ, ਹੋਰ ਤਾਂ ਨਹੀਂ ਕੁਛ ਕਰਨਾ।
ਓਕੇ ਜਮਾ ਬਸ ਠੀਕ। ਤੇ ਮੁੰਡੇ ਇੰਨਾ ਨਿਕਲਣ ਨੂੰ ਜੀ ਨਹੀਂ ਕਰ ਰਿਹਾ ਹਜੇ ਵੀ, ਕੁਝ ਖਾਣ ਪੀਣ ਨੂੰ ਭਾਲਦੇ ਆ ਮੈਨੂੰ ਲੱਗਦਾ। ਤੇ ਮਿੱਤਰੋ, ਆਪਾਂ ਭਗਤ ਤੋਂ ਆ ਗਏ ਸੀਗੇ ਤੇ ਹੁਣ ਆਪਾਂ ਪਹੁੰਚੇ ਬਾਈ ਰਾਵਣ ਨੂੰ ਮਿਲਣ ਕੋਠੇ ਗੁਰੂ ਕੇ। ਤੇ ਬਾਈ ਅੱਗੇ ਕੰਮ ਧੰਦੇ ਕਰੀ ਜਾਂਦਾ ਗਾ। ਬਾਈ ਦੇ ਗੇਟ ਮੂਹਰੇ ਖੜੇ ਆ ਆਪਾਂ, ਤੇ ਆ ਜਰਮਨ ਗੇਟ ਤੇ ਬੰਨਿਆ ਹੋਇਆ ਗਾ ਰਾਖੀ ਵਾਸਤੇ। ਤੇ ਆ ਸੀਗੇ ਆਪਣੇ ਭਾਈ ਨਾਲ ਆਪਣੇ ਗੱਡੀ ਕਰਤੀ ਸੀ ਇੱਥੇ ਪਾਰਕ। ਤੇ ਮਿੱਤਰੋ, ਗੱਡੀ ਬਹੁਤ ਸੋਹਣੀ ਲੱਗ ਰਹੀ ਹੈਗੀ, ਮਾਰੋ ਨਿਗਾਹ ਮਾੜੀ ਜੀ। ਤੇ ਮਿੱਤਰੋ, ਆ ਗਏ ਸੀ ਬਾਈ ਰਾਵਣ ਦੇ ਘਰੇ ਆਪਾਂ, ਤੇ ਅਸੀਂ ਬਾਈ ਆਪਾਂ ਨੂੰ ਇੱਕ ਵਾਰ ਮਿਲ ਕੇ ਹੁਣ ਬਾਹਰ ਗਿਆ ਵਾਗਾ। ਤੇ ਆਹ ਦੇਖੋ ਮਿੱਤਰੋ, ਰਾਵਣ ਦੀ ਗੱਡੀ ਵੱਡੀ ਬਾਈ ਨੇ ਫੋਟੋ ਛਪਾਈ ਹੋਈ ਹੈਗੀ।
ਅਬ ਅੱਗੇ ਗੇਟ ਆ ਕੇ ਜ਼ੀਰੋ ਪੁਆਇੰਟ ਕਰ ਲੈ।
ਤੇ ਮਿੱਤਰੋ, ਸਿਰਾ ਹੀ ਲੱਗੀ ਜਾਂਦੀ ਆ, ਦੇਖੋ ਬਈ। ਤੇ ਮਿੱਤਰੋ, ਮਿਲਾਉਣੇ ਆਪਾਂ ਬਾਈ ਨਾਲ, ਤੁਹਾਨੂੰ ਕਰਾਉਣੇ ਆ ਗੱਲਬਾਤ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਮਿੱਤਰੋ, ਆਪਾਂ ਇੱਥੇ ਆਏ ਸੀਗੇ, ਇੱਥੇ ਬਾਈ ਚਾਰ ਪੱਟੀ ਜਾਂਦਾ ਸੀਗਾ, ਉਹ ਦੇਖ ਸਕਦੇ ਆ ਚਾਰ ਚੂਰ ਪੱਟੀ ਜਾਂਦਾ ਸੀ। ਤੇ ਆਪਾਂ ਫਿਰ ਬਾਈ ਕੋਲ ਹੀ ਆ ਗਏ ਸੀ। ਆਪਾਂ ਕਿਹਾ ਚਲੋ ਕੰਮ ਤੋਂ ਕਾਹਨੂੰ ਹਟਾਉਣਾਗਾ, ਇੱਥੇ ਹੀ ਪਹੁੰਚ ਗਏ ਆਪਾਂ। ਕਾ ਬਾਈ ਠੀਕ ਹੈ ਜੀ।
ਅਲਾ ਬਲੌਗ ਪਾ ਲੈਂਦੇ ਹੁਣ।
ਜਾਵਾਂ ਹੈ ਤਾਂ ਮੈਂ ਸਰੀਰ ਨਹੀਂ ਸੈੱਟ ਸੀ, ਨਹੀਂ ਤੁਹਾਡੇ ਨਾਲ ਮੋਹ ਪਿਆਰ ਕਰਨਾ ਹੈ।
ਸੁਣਾ ਦੇ ਚਾਰ ਗੱਲਾਂ ਹੁਣ, ਸੁਣਾ ਦੇ ਕੋਈ ਨਾ,
ਨਹੀਂ ਨਹੀਂ, ਕੋਈ ਚੱਕਰ ਨਹੀਂ, ਬੈਠਾ ਹੈ ਬੈਠਾ ਹੈ, ਕੋਈ ਨਹੀਂ।
ਨਹੀਂ ਨਹੀਂ, ਉਹ ਮੈਂ ਨਹੀਂ ਭੈਣਾ, ਗੱਲਾਂ ਥੋੜੀ ਕਰਨੀ, ਪਿਆਰ ਵਾਲਾ ਕਰਨਾ ਰੂਹ ਵਾਲਾ।
ਚੱਲ ਕੋਈ ਨਾ, ਕੰਮ ਵੀ ਬਾਈ ਜ਼ਰੂਰੀ ਹੈ ਯਾਰ, ਕੰਮ।
ਸੁਣਾ ਦੇ ਇੱਕ ਅੱਧੀ ਗੱਲ, ਕੋਈ ਚੱਕਰ ਨਹੀਂ।
ਕੋਈ ਕੋਈ ਇੱਕ
ਹੋਰ ਹੈ
ਕੀ
ਕੋਈ ਵੀ ਸੁਣਾ ਦਿਓ।
ਕਿ ਪਿਆਰ ਕਰਾਂ ਤੁਹਾਡੇ ਨਾਲ,
ਕੋਈ ਕੁੱਤੀ ਬਿੱਲੀ ਸੁਣਾ ਦੇ ਕੋਈ ਨਾ।
ਫੇਰ ਤੁਸੀਂ ਭੱਜੋਗੇ। ਮੈਂ ਮੁਕਤਸਰ ਬਈ ਜਿਹੜਾ ਮੈਨੂੰ ਬੁਲਾ ਲਿਆ ਕਰੇ, ਹਰੇਕ ਨੂੰ ਕਹਿ ਦੇ ਇੱਕ ਮਿੱਠੀ ਬਈ ਲੈ ਪਿਆ ਕਰਨ ਉਹ ਭਾਵੇਂ ਤੋਂ।
ਹਾਂ, ਇਹ ਤਾਂ ਲਾਣੇਦਾਰ ਦਾ ਲਾਣੇਦਾਰ ਨੂੰ ਬਲੌਗ ਚ ਲੈ ਲਾ।
ਓਏ ਓਏ
ਮੜਾ ਲਾਣੇਦਾਰ ਨੂੰ ਲੈ ਲਾ ਗੱਲ।
ਬਾਂਦਰੀ ਦੀ ਸੁਣਾ ਦੇ ਇੱਕ ਅੱਧੀ ਗੱਲ ਚੱਲ।
ਬਾਂਦਰੀ ਉਹ ਬੈਠੀ, ਉਹ ਸਿਖਰੀ ਮੈਂ ਉੱਚੀ
ਬਾਅਦ
ਆਹ ਦੇਖ ਤਾਂ ਆਂਦੀ,
ਕਰਕੇ ਬੰਨਤੀ ਸਿਰੇ ਦੇ ਕਰਕੇ ਨਾ
ਦੇਖਤੇ ਹੈ ਹਨਾ।
ਮੱਸਿਆ ਕਰਕੇ ਅੱਜ ਬੁੜੀਆਂ ਨੂੰ ਇੱਕ ਪਨੀਰੀ ਚੁੰਨੀ ਫੜ ਲਈ ਸੀ,
ਤੈਨੂੰ ਨੀ ਕੁਛ ਕਹਿੰਦੀ ਹੈ।
ਅੱਜ
ਇਹਦੇ ਨਾਲ ਲਿਆ ਜਾ।
ਪੈ ਜਾਂਦੀ ਆ ਬੁੜੀਆਂ ਨੂੰ ਤਾਂ ਬਾਹਲਾ ਪੈਂਦੀ। ਅੱਜ ਬੁੜੀਆਂ ਇੱਥੇ ਲਾਂਭਾ ਦਿੱਤਾ ਕਹਿੰਦੇ ਐ ਕਰਕੇ ਚੁੰਨੀ ਫੜ ਲਈ ਸੀ ਤੇ ਬੁੜੀ ਚੀਕਾਂ ਮਾਰੀ ਸੀ, ਫਿਰ ਮੈਂ ਉਹ ਤਾਂ ਬੰਨਤੀ ਚੁੰਨੀ, ਨਹੀਂ ਤਾਂ ਥੱਲੇ ਹੁੰਦੀ ਆ ਨੀਵੀਂ।
ਹਾਂ, ਨਹੀਂ ਅੱਕ ਜਾਂਦਾ ਯਾਰ ਜਾਨਵਰ, ਉਹ ਵੀ ਕੀ ਕਰੇ।
ਉਹ ਜਦੋਂ ਪੰਗੇ ਲਈ ਜਾਣੇ ਯਾਰ, ਉਦੋਂ ਜਾਨਵਰ ਵੀ ਕੀ ਕਰੇ।
ਹਾਂ,
ਉਹ ਕਿਤੇ ਬੁੜੀ ਫਸ ਗਈ, ਜਵਾਕ ਲੰਘ ਗਏ ਜਿਹੜੇ ਪੰਗੇ ਲੈਂਦੇ ਸੀ।
ਲਵਾਵਾਂ ਹੱਥ।
ਬਸ ਤੈਨੂੰ ਕਾਹਨੂੰ ਭਾਵੇਂ ਮੁਸ਼ਕਲ ਕਰਨਾ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਮਿਲ ਕੇ ਬਾਈ। ਹਾਂ, ਉਹ ਜ਼ਰੂਰ ਤੁਸੀਂ ਕੋਸ਼ਿਸ਼ ਕਰਿਓ ਆਪਣੀ ਉਹ ਐਡਵਰਟਾਈਜ਼।
ਕੋਈ ਨਾ ਕੋਈ ਨਾ।
ਐਂ ਤਾਂ ਬਾਈ ਕੰਮ ਧੰਦੇ ਵੀ ਪੂਰੇ ਕਰਦਾਗਾ।
ਹਾਂ, ਕੰਮ ਕਰਨਾ ਹੀ ਪੈਂਦੇ ਆ।
ਇਧਰ ਲਾਣੇਦਾਰ ਖੜਾ, ਕਹਿੰਦਾ ਹੁਕਮ ਮਾਰ ਦਿੰਦਾ ਬਾਈ ਕਹਿੰਦਾ ਹੈ।
ਕਿਹੜੀ ਵੀ ਜਰਮਨ
ਉਹ ਦੇਖੋ ਮਿੱਤਰੋ, ਬਾਂਦਰੀ ਹੋ ਬੈਠੀ ਆ ਬਾਈ ਦੀ ਬੇਗੋ। ਅੱਜ ਮੱਸਿਆ ਹੀ ਬਾਈ ਕਹਿੰਦਾ ਇੱਥੇ ਜਵਾਕਾਂ ਜਵੂਕਾਂ ਨੂੰ ਮਾਰਿਆ ਮੂਰਿਆ ਜਵਾਕਾਂ ਦੇ, ਤਾਈਓ ਕਰਕੇ ਫਿਰ ਇਹ ਪਿੱਛੇ ਪੈਂਦੀ ਸੀ, ਤਾਈਓ ਕਰਕੇ ਤਾਂ ਚੜਾਤੀ ਹੈਗੀ। ਤੇ ਮਿੱਤਰੋ ਹੁਣ ਆਪਾਂ ਚੱਲੇ ਆਂਗੇ ਪਿੰਡ ਵੱਲ ਨੂੰ। ਤੇ ਮਿੱਤਰੋ ਇੱਥੇ ਮੂਹਰੇ ਭੇਡਾਂ ਭੂਡਾਂ ਆ ਗਈਆਂ, ਤਾਈਓ ਕਰਕੇ ਆਪਾਂ ਗੱਡੀ ਰੋਕ ਲਈ ਸੀਗੀ। ਆ ਛੋਟਾ ਮੇਮਣਾ ਬੈਠਾ ਇੱਧਰ ਰਿੰਗੀ ਜਾਂਦਾ।
ਰੇਸ ਛੱਡਤੀ ਗਿਆ।
ਤੇ ਮਿੱਤਰੋ ਹਨੇਰਾ ਜਿਹਾ ਹੋ ਚੁੱਕਿਆ ਆਪਣੀ। ਤੇ ਮਿੱਤਰੋ ਆਪਾਂ ਸੋਚ ਰਹੇ ਸੀ ਇੱਕ ਅੱਧੀ ਫੋਟੋ ਫੋਟੋ ਕਰ ਲਾਂਗੇ ਤੇ ਵੀਡੀਓ ਵੀਡੀਓ ਬਣਾ ਲਾਂਗੇ, ਪਰ ਹਨੇਰਾ ਹੋ ਚੁੱਕਿਆ ਗਾ, ਵੀਡੀਓ ਵੀਡੀਓ ਵੀ ਨਹੀਂ ਬਣਨੀ ਹੈਗੀ, ਕਿਉਂਕਿ ਹੁਣ ਕਲੈਰਿਟੀ ਨਹੀਂ ਸਹੀ ਆਉਣੀ ਹੈਗੀ ਗੀ। ਤੇ ਇੱਥੇ ਮੁੰਡੇ ਤਾਂ ਉਤਰੇ ਆਏ ਸੀਗੇ, ਹੁਣ ਮੈਨੂੰ ਲੱਗ ਨਹੀਂ ਰਿਹਾ ਵੀ ਸਹੀ ਵੀਡੀਓ ਬਣੂਗੀ। ਗੱਡੀ ਦੀ ਬਣਾਉਣੀ ਸੀ ਇੱਕ ਅੱਧੀ ਵੀਡੀਓ ਜੀ, ਤੇ ਆਪਾਂ ਆਪਦੀ ਵੀ ਕਰ ਲੈਂਦੇ ਇੱਕ ਅੱਧੀ। ਆ ਬਾਈ ਵਰਗੇ ਕਹਿੰਦੇ ਵੀ ਵੀਡੀਓ ਕਰ ਲੈਂਦੇ ਆਗੇ, ਪਰ ਹੁਣ ਸਹੀ ਨਹੀਂ ਆਉਣੀ ਯਾਰ, ਹਨੇਰਾ ਹੋ ਚੁੱਕਿਆ ਗਾ। ਸੈੱਟ ਵੈਟ ਤਾਂ ਮੁੰਡੇ ਹੋਏ ਖੜੇ ਸੀ, ਬਾਕੀ ਦੇਖਦੇ ਆ ਕੀ ਬਣਦਾਗਾ। ਹਾਂਜੀ ਮਿੱਤਰੋ, ਆਪਾਂ ਹੁਣ ਘਰਾਂ ਕੋਲੇ ਪਹੁੰਚ ਗਏ ਸੀਗੇ ਤੇ ਇੱਥੇ ਆ ਕੇ ਬਾਈ ਵਰਗੇ ਆਪਾਂ ਨੂੰ ਸਾਰਤਾ ਸੀਗਾ ਘਰ ਕੋਲੇ। ਤੇ ਹੁਣ ਇਸ ਦੇ ਨਾਲ ਕਰਦੇ ਆ ਵਲੌਗ the and. ਤੇ ਮਿੱਤਰੋ ਆਪਣੀਆਂ ਹੋਰ ਨਵੀਂ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਭਾਈ ਹੋਰ ਕੀ ਕਹਿਣਾ ਚਾਹੇਗਾ?
ਬਸ ਲਾਈਕ ਐਂਡ ਸ਼ੇਅਰ ਫੋਲੋ ਕਰ ਲਓ, ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ।
ਧੰਨਵਾਦ ਜੀ।